ਅੰਮ੍ਰਿਤ ਵੇਲੇ ਦਾ ਕੀ ਫਾਇਦਾ ਹੈ ਇੱਕੋ ਬਾਣੀ ਨੂੰ ਸਾਰੀ ਉਮਰ ਪੜ੍ਹੀ ਜਾਣਾ। ਅਣਜਾਣਤਾ ਦੇ ਵਿੱਚ ਅਸੀਂ ਇਹ ਬਚਨ ਕਰ ਦਿੰਦੇ ਹਾਂ ਜਾਂ ਸੰਗਤ ਨੂੰ ਅੰਮ੍ਰਿਤ ਵੇਲੇ ਤੋਂ ਦੂਰ ਕਰਕੇ ਬਹਾਨੇ ਦੇ ਨਾਲ ਅਸੀਂ ਇਹ ਬਚਨ ਕਰ ਦਿੰਦੇ ਹਾਂ, ਪਰ ਬਾਣੀ ਦਾ ਕੋਈ ਅੰਤ ਨਹੀਂ ਹੈ। ਇਸ ਨੂੰ ਭਾਵੇਂ ਅਸੀਂ ਕਰੋੜਾਂ ਜੀਵਨ ਪੜ੍ਹ ਲਈਏ, ਬਾਣੀ ਦਾ ਕੋਈ ਪਰਲਾ ਪਾਸਾ ਨਹੀਂ ਹੈ। ਤਾਂ ਇਸ ਕਰਕੇ ਇਹ ਸੋਚਣਾ ਕਿ ਇੱਕੋ ਬਾਣੀ ਨੂੰ ਪੜ੍ਹੀ ਜਾਣਾ, ਉਹ ਵੀ ਰੋਜ਼ ਨਹੀਂ। ਸੰਗਤ ਜੀ, ਰੋਜ਼ ਹੀ ਵਿਕਾਰ ਸਾਨੂੰ ਤੰਗ ਕਰਦੇ ਹਨ, ਰੋਜ਼ ਹੀ ਹਰ ਪਲ ਪੰਜਾਂ ਦਾ ਸਾਡੇ ਤੇ ਕਬਜ਼ਾ ਹੈ। ਤਾਂ ਇਹਨਾਂ ਪੰਜਾਂ ਤੋਂ ਬਚਣ ਵਾਸਤੇ, ਜਿਵੇਂ ਗੋਲੀ ਤੋਂ ਬਚਣ ਵਾਸਤੇ ਫੌਜ ਮੋਰਚੇ ਦਾ ਇਸਤੇਮਾਲ ਕਰਦੀ ਹੈ, ਐਵੇਂ ਹੀ ਜਿਹੜਾ ਨਾਮ ਹੈ ਉਹ ਮੋਰਚੇ ਦਾ ਕੰਮ ਕਰਦਾ ਹੈ। ਜਿਹੜੀ ਅੰਮ੍ਰਿਤ ਵੇਲੇ ਦੀ ਗੱਲ ਹੈ, ਅੰਮ੍ਰਿਤ ਵੇਲਾ ਸਾਂਭਣ ਦੀ, ਜਾਂ ਇਹ ਕਹਿਣਾ ਕਿ ਇੱਕੋ ਬਾਣੀ ਨੂੰ ਪੜ੍ਹਨ ਦਾ ਕੀ ਫਾਇਦਾ ਹੈ, ਤੇ ਉਹਦਾ ਜਵਾਬ ਗੁਰੂ ਨਾਨਕ ਪਾਤਸ਼ਾਹ ਜੀ ਜਪਜੀ ਸਾਹਿਬ ਦੀ ਬਾਣੀ ਵਿੱਚ ਦਿੰਦੇ ਹਨ। ਸਤਿਗੁਰ ਜੀ ਫਰਮਾਨ ਕਰਦੇ ਹਨ, ਮੰਨੇ ਕੀ ਗਤ ਕਹੀ ਨਾ ਜਾਏ। ਸਤਿਗੁਰ ਜੀ ਸਮਝਾਉਣਾ ਕਰਦੇ ਹਨ, ਹੇ ਸਿੱਖ, ਜਿਹਨੇ ਅਕਾਲ ਪੁਰਖ ਨੂੰ ਮੰਨ ਲਿਆ, ਉਸ ਮਨੁੱਖ ਦੀ ਕਿੰਨੀ ਗਤੀ ਹੈ, ਕਿੰਨੀ ਸਪੀਡ ਹੈ, ਕਿੰਨੀ ਉਹਦੇ ਵਿੱਚ ਸ਼ਕਤੀ ਹੈ। ਸਤਿਗੁਰ ਜੀ ਕਹਿੰਦੇ ਹਨ, ਉਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ ਹੈ। ਜੇ ਕੋ ਕਹੈ ਪਿਛੈ ਪਛਤਾਏ। ਫਿਰ ਸਤਿਗੁਰ ਜੀ ਕਹਿੰਦੇ ਹਨ, ਜੇ ਕੋਈ ਮਨੁੱਖ ਬਾਣੀ ਪੜ੍ਹਨ ਵਾਲੇ ਦੀ ਵਡਿਆਈ ਕਰਦਾ ਹੈ ਤਾਂ ਬਾਅਦ ਵਿੱਚ ਪਛਤਾਉਂਦਾ ਹੈ। ਪਛਤਾਉਂਦਾ ਇਸ ਕਰਕੇ ਹੈ ਕਿ ਉਹ ਸੋਚਦਾ ਹੈ ਕਿ ਮੈਂ ਤਾਂ ਵਡਿਆਈ ਬਹੁਤ ਘੱਟ ਕੀਤੀ ਹੈ। ਤਾਂ ਸੰਗਤ ਜੀ, ਇਸ ਪੌੜੀ ਦੇ ਵਿੱਚ ਸਤਿਗੁਰ ਇੱਕ ਸਿੱਖ ਦੀ ਗੱਲ ਕਰ ਰਹੇ ਹਨ, ਨਾ ਕਿ ਅਕਾਲ ਪੁਰਖ ਦੀ। ਅਕਾਲ ਪੁਰਖ ਤਾਂ ਇਸ ਤੋਂ ਵੀ ਅੱਗੇ ਹੈ। ਇੱਕ ਮਨੁੱਖ ਜਦੋਂ ਬਾਣੀ ਪੜ੍ਹਦਾ ਹੈ ਤਾਂ ਉਹਦੇ ਵਿੱਚ ਕਿੰਨੀ ਪਾਵਰ ਆਉਂਦੀ ਹੈ, ਉਹਦਾ ਬਿਆਨ ਇਸ ਪੌੜੀ ਵਿੱਚ ਦਰਜ ਕੀਤਾ ਹੈ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੇ ਪਛਤਾਏ, ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਸਤਿਗੁਰ ਸੱਚੇ ਪਾਤਸ਼ਾਹ ਜੀ ਅੱਗੇ ਕਹਿੰਦੇ ਹਨ ਕਿ ਜੇ ਕਾਗਜ਼ ਲੈ ਕੇ ਉਸ ਪੜ੍ਹਨ ਵਾਲੇ ਦੀ ਵਡਿਆਈ ਲਿਖਣ ਲੱਗ ਪਈਏ ਤਾਂ ਕਾਗਜ਼ ਦੁਨੀਆ ਦੇ ਖਤਮ ਹੋ ਜਾਣਗੇ, ਸਿਆਹੀ ਖਤਮ ਹੋ ਜਾਏਗੀ, ਉਸ ਸਿੱਖ ਦੀ ਪੜ੍ਹਨ ਵਾਲੇ ਦੀ ਵਡਿਆਈ ਖਤਮ ਨਹੀਂ ਹੋਏਗੀ। ਤਾਂ ਫੇਰ ਅੱਗੇ ਅਖੀਰ ਦੇ ਵਿੱਚ ਕਹਿੰਦੇ ਹਨ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ।
ਸਤਿਗੁਰ ਜੀ ਕਹਿੰਦੇ ਹਨ ਕਿ ਐਸਾ ਹੋ ਸਕਦਾ ਹੈ। ਵੈਸੇ ਸਿੱਖ ਸੋਚਦਾ ਹੈ ਕਿ ਸਤਿਗੁਰਾਂ ਨੇ ਬਚਨ ਬਹੁਤ ਵੱਡਾ ਕਰਤਾ ਹੈ, ਇਹ ਕਿਵੇਂ ਹੋਏਗਾ? ਵੀ ਐਸਾ ਵੀ ਕੋਈ ਮਨੁੱਖ ਹੁੰਦਾ ਹੈ ਕਿ ਜਿੰਦੀ ਗਤੀ ਸ਼ਕਤੀ ਦੀ ਕੋਈ ਅੰਦਾਜ਼ਾ ਨਾ ਹੋਵੇ, ਕਾਗਜ਼ ਤੇ ਉਹਦੀ ਵਡਿਆਈ ਨਾ ਲਿਖੀ ਜਾ ਸਕੇ, ਤਾਂ ਨਾਲ ਹੀ ਸਤਿਗੁਰ ਕਹਿੰਦੇ ਹਨ ਐਸਾ ਹੋ ਸਕਦਾ ਹੈ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਏ। ਇੱਥੇ ਫਿਰ ਇੱਕ ਸ਼ਰਤ ਰੱਖਤੀ ਹੈ, ਵਿੱਚ ਜੇ ਆ ਗਈ ਹੈ ਸੰਗਤ ਜੀ, ਜੇ ਕੋ ਮਨ ਜਾਣੇ ਮਨ ਕੋਏ। ਮਨ ਦਾ ਅਰਥ ਹੈ ਸੰਗਤ ਜੀ, ਆਪਾਂ ਜਿਵੇਂ ਕਹਿੰਦੇ ਆ ਕਿ ਤੂੰ ਮੇਰੀ ਗੱਲ ਮੰਨ ਲੈ ਚੰਗਾ ਰਹੇਗਾ। ਮਨ ਜਾਣੇ ਕੋਏ ਦਾ ਅਰਥ ਹੈ ਕਿ ਜਿਵੇਂ ਆਪਾਂ ਕਹਿੰਦੇ ਹਾਂ ਕਿ ਮੇਰਾ ਮਨ ਨਹੀਂ ਕਰਦਾ ਅੱਜ ਪ੍ਰਸ਼ਾਦਾ ਛਕਣ ਨੂੰ, ਤਾਂ ਸਤਿਗੁਰ ਜੀ ਕਹਿੰਦੇ ਹਨ ਕਿ ਜੇ ਕੋਈ ਮਨ ਇਹ ਗੱਲ ਮੰਨ ਲਵੇ ਤਾਂ ਸਤਿਗੁਰ ਜੀ ਕਹਿੰਦੇ ਹਨ ਕਿ ਐਸਾ ਹੋ ਸਕਦਾ ਹੈ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਏ। ਤਾਂ ਸੰਗਤ ਜੀ, ਇਸ ਤਰ੍ਹਾਂ ਅਸੀਂ ਅੰਮ੍ਰਿਤ ਵੇਲੇ ਨੂੰ ਸਾਂਭਣਾ ਹੈ। ਭਾਵੇਂ ਕੋਈ ਘੋਨਾ ਹੈ, ਮੋਨਾ ਹੈ, ਭਾਵੇਂ ਕੋਈ ਗੱਫਾ ਛਕਦਾ ਹੈ। ਸੰਗਤ ਜੀ, ਅੱਜ ਅੰਮ੍ਰਿਤ ਵੇਲੇ ਤੋਂ ਅਸੀਂ ਦੂਰ ਹਾਂ, ਤਾਂ ਹੀ ਅੱਜ ਪੰਥ ਦੀ ਹਾਲਤ ਹੈ।